ਸਰਦੀਆਂ ਦੇ ਵਿੱਚ ਮਾਰਕੀਟ ਦੇ ਵਿੱਚ ਵੱਡੀਆਂ ਸਾਰੀਆਂ ਬਹੁਤ ਮਿਰਚਾਂ ਆਈਆਂ ਹੋਈਆਂ ਸੀਗੀਆਂ। ਆਪਾਂ ਵੀ ਉੱਦਾਂ ਦੀ ਹੀ ਦਹੀਂ ਤੇ ਮਿਰਚ ਬਣਾ ਕੇ ਤਿਆਰ ਕਰਨੀ ਸੀ। ਇਹ ਸਬਜ਼ੀ ਬਹੁਤ ਹੀ ਚਟਪਟੀ ਤੇ ਵਧੀਆ ਬਣੀ ਸੀਗੀ। ਆਪਾਂ ਇਹਨਾਂ ਨੂੰ ਕੱਟ ਕਰਕੇ ਇੱਕ ਤੜਕਾ ਲਗਾ ਲਾਂਗੇ ਬੇਸਿਕ ਜਿਹਾ, ਜਿਹਦੇ ਵਿੱਚ ਟਮਾਟਰ ਤੇ ਪਿਆਜ਼ ਹੀ ਐਡ ਕਰੇ ਸੀਗੇ, ਨਾਲ ਗਾਰਲਿਕ ਐਡ ਕਰਿਆ ਸੀਗਾ ਤੇ ਇਧਰੋਂ ਜਿਹੜੀਆਂ ਮਿਰਚਾਂ ਆਪਾਂ ਕੱਟ ਕੀਤੀਆਂ ਹੋਈਆਂ ਸੀਗੀਆਂ, ਉਹ ਐਡ ਕਰ ਲਈਆਂ ਸੀਗੀਆਂ। ਇਸ ਤੋਂ ਬਾਅਦ ਆਪਾਂ ਜਿਹੜਾ ਦਹੀਂ ਲਿਆ ਸੀਗਾ, ਉਹ ਐਡ ਕਰਨਾ ਇਹਦੇ ਵਿੱਚ। ਨੂਣ ਮਿਰਚ ਆਪਾਂ ਆਪਣੇ ਘਰ ਦੇ ਹਿਸਾਬ ਨਾਲ ਜਿੰਨਾ ਤੁਸੀਂ ਖਾਂਦੇ ਹੋ, ਉਹ ਐਡ ਕਰ ਸਕਦੇ ਹੋ। ਦਹੀਂ ਪਾਉਣ ਤੋਂ ਬਾਅਦ ਨਾਲ ਦੀ ਨਾਲ ਹੀ ਇਹਨੂੰ ਚਲਾਉਣਾ ਆ, ਤਾਂ ਜੋ ਕਿ ਆਪਣੀ ਜਿਹੜੀ ਦਹੀਂ ਹੈ ਇਹ ਫਟ ਨਾ ਜਾਵੇ। ਤੇ ਇਹ ਸਬਜ਼ੀ ਬਣ ਕੇ ਬਹੁਤ ਹੀ ਟੇਸਟੀ ਤਿਆਰ ਹੋਈ ਸੀਗੀ, ਘਰਦਿਆਂ ਨੂੰ ਬਹੁਤ ਪਸੰਦ ਆਈ ਸੀਗੀ ਤੇ ਆਪਾਂ ਨੂੰ ਵੀ ਬਹੁਤ ਵਧੀਆ ਲੱਗਦਾ ਹੈ ਜਦੋਂ ਘਰਦਿਆਂ ਨੂੰ ਕੋਈ ਚੀਜ਼ ਪਸੰਦ ਆਉਂਦੀ ਹੈ, ਤਾਂ ਉਹਨਾਂ ਦੀਆਂ ਗੱਲਾਂ ਬਹੁਤ ਵਧੀਆ ਲੱਗਦੀਆਂ ਨੇ, ਸਕੂਨ ਦਿੰਦੀਆਂ ਨੇ ਦਿਲ ਨੂੰ ਵੀ ਚਲੋ ਕਿਸੇ ਨੂੰ ਤਾਂ ਸਬਜ਼ੀ ਪਸੰਦ ਆਈ। ਤੇ ਇਸ ਤੋਂ ਬਾਅਦ ਜਿਹੜੀ ਆਪਣੀ ਇਹ ਸਬਜ਼ੀ ਸੀਗੀ ਬਣ ਕੇ ਤਿਆਰ ਹੋ ਗਈ ਸੀਗੀ, ਤੁਸੀਂ ਦੇਖ ਸਕਦੇ ਹੋ। ਤੇ ਆਪਾਂ ਇੱਕ ਭਾਂਡੇ ਦੇ ਵਿੱਚ ਕੱਢ ਲਈ ਸੀ ਤੇ ਉੱਪਰੋਂ ਦੀ ਧਨੀਆ ਪਾਤਾ ਸੀਗਾ। Thank you so much.